ਅਲੱਗ-ਅਲੱਗ ਭਾਗਾਂ ਦੇ ਵਿੱਚ ਅਸੀਂ ਤੁਹਾਨੂੰ ਚੈਨਲ ਦੇ ਉੱਪਰ ਪੂਰੀ ਰਿਪੋਰਟ ਜਿਹੜੀ ਆ, ਉਹ ਦਿਖਾ ਰਹੇ ਹਾਂ।
ਆਪਣੀ ਮਿੱਟੀ ਨੂੰ ਬਹੁਤ ਪਿਆਰ ਕਰਦੇ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਐਡਾ ਵੱਡਾ ਉਪਰਾਲਾ ਕਰਦੇ ਮੇਰੀ ਬੇਟੀ ਅਨੂ ਭਾਗੀ ਔਰ ਪ੍ਰਿੰਸ ਭਾਗੀ
ਦੇਖ ਪਾ ਰਹੇ ਹੋ। ਦਰਸ਼ਕ ਇਸ ਦੁਸਹਿਰੇ ਦਾ ਆਨੰਦ ਮਾਣਦੇ ਹੋਏ।
ਲਾਈਵ ਤੇ ਬੈਠਾ ਹੈ, ਜਿੰਨੇ ਵੀ ਸਾਡੇ ਵੀਰ ਬੈਠੇ ਦੇਸ਼ ਵਿਦੇਸ਼ ਵਿੱਚ ਲਾਈਵ ਤੇ ਬੈਠੇ ਹੈ, ਉਹ ਸਾਰੇ
ਤੁਸੀਂ Nawanshahr Doaba YouTube ਚੈਨਲ ਦੇ ਉੱਪਰ ਦੇਖ ਪਾ ਰਹੇ ਹੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਾਡੇ ਕੋਲ ਸਟੇਜ ਤੇ ਆ ਜਾਣ। ਉਹਨਾਂ ਵੱਲੋਂ 11,000 ਰੁਪਇਆ ਵਿਸ਼ੇਸ਼ ਸਹਿਯੋਗ ਦਿੱਤਾ ਗਿਆ।
ਸਾਡੀ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਇੱਥੇ ਦਰਸ਼ਕ ਪਹੁੰਚੇ ਨੇ, ਆਪਣੀ ਸਕਰੀਨ ਤੇ ਤੁਹਾਨੂੰ ਦਿਖਾਇਆ ਜਾਵੇ।
ਮਾਸਟਰ ਤਰਸੇਮ ਸਿੰਘ ਜੀ ਗੋਸਲ ਸਾਹਿਬ, ਸਨ ਆਫ ਦਲਜੀਤ ਸਿੰਘ ਗੋਸਲ ਵੱਲੋਂ 5100 ਰੁਪਇਆ ਸਪੈਸ਼ਲ ਦੇ ਰਹੇ ਹਾਂ ਅਸੀਂ, ਧੰਨਵਾਦ।
Nawanshahr Doaba YouTube ਚੈਨਲ ਤੇ ਤੁਸੀਂ ਦੇਖ ਪਾ ਰਹੇ ਹੋ। 192ਵਾਂ ਦੁਸਹਿਰਾ।
ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਵੀਰ ਲੇਡੀਜ਼ ਆਪਣੇ ਖੜੇ ਆ, ਪਲੀਜ਼ ਬੈਠ ਜਾਓ, ਪਿੱਛੇ ਕੁਛ ਨਹੀਂ ਦਿਖਾਈ ਦੇ ਰਿਹਾ।
192ਵਾਂ ਦੁਸਹਿਰਾ ਮੇਲਾ ਤੁਸੀਂ ਦੇਖ ਪਾ ਰਹੇ ਹੋ।
ਪਰੇਸ਼ਾਨ ਹੈ। ਕੋਲ ਮੇਰੀਆਂ ਭੈਣਾਂ ਹੈ।
ਕੋਸ਼ਿਸ਼ ਸਾਡੀ ਹੈਗੀ ਆ ਕਿ ਅਸੀਂ ਤੁਹਾਨੂੰ ਪੂਰੇ ਦਾ ਪੂਰੀ ਗਰਾਊਂਡ ਦੇ ਵਿੱਚ ਜਿੰਨੇ ਵੀ ਦਰਸ਼ਕ ਪਹੁੰਚੇ ਹੋਏ ਨੇ, ਉਹ ਤੁਹਾਨੂੰ ਅਸੀਂ ਦਰਸ਼ਕਾਂ ਦੀ ਹਾਜ਼ਰੀ ਵੀ ਦਿਖਾਈਏ। 192ਵਾਂ ਦੁਸਹਿਰਾ ਕਸਬਾ ਔੜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ ਔਰ ਅਸੀਂ ਅਲੱਗ-ਅਲੱਗ ਭਾਗਾਂ ਦੇ ਵਿੱਚ ਆਪਣੇ ਚੈਨਲ ਦੇ ਵੀ ਉੱਪਰ ਤੁਹਾਨੂੰ ਇਹ ਦਿਖਾ ਰਹੇ ਹਾਂ। ਔਰ ਭਾਰੀ ਰਸ਼, ਬੱਚੇ, ਬਜ਼ੁਰਗ, ਹਰ ਵਰਗ ਜਿਹੜਾ ਆ ਇਸ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਪੂਰੇ ਦਾ ਪੂਰਾ ਦੁਸਹਿਰਾ ਜਿਹੜਾ ਆ ਆਪਣੇ ਇਸ ਚੈਨਲ ਤੇ ਅਸੀਂ ਤੁਹਾਨੂੰ ਦਿਖਾਈਏ। ਔਰ ਕਾਫੀ ਰਸ਼
ਆਪਣੇ ਪੂਰਵਜਾਂ ਨੂੰ ਜੋ
ਦੇਖ ਪਾ ਰਹੇ ਹੋ ਤੁਸੀਂ। ਪੂਜਾ ਜਿਹੜੀ ਆ ਉਧਰ ਕੀਤੀ ਜਾ ਰਹੀ ਆ, ਉਹ ਵੀ ਨਾਲ ਦੀ ਨਾਲ ਅਸੀਂ ਤੁਹਾਨੂੰ, ਔਰ ਕਾਫੀ ਜਿਹੜਾ ਰਸ਼ ਹੈਗਾ ਆ ਇਸ ਮੌਕੇ ਤੇ ਆ।
ਪੰਚਾਇਤ ਮੈਂਬਰ ਵੀ ਹੈ, 22-23 ਸਾਲ ਤੋਂ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਾਉਂਦੇ ਆ ਸਾਡੇ ਕੋਲ।
ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਪੂਰੇ ਦਾ ਪੂਰਾ ਦੁਸਹਿਰਾ ਜਿਹੜਾ ਆ ਆਪਣੇ ਇਸ ਚੈਨਲ ਤੇ ਦਿਖਾਈਏ। ਵੱਖੋ ਵੱਖਰੇ ਭਾਗਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਔਰ ਬੱਚੇ ਇਸ ਮੌਕੇ ਤੇ
ਜੀ, ਪ੍ਰਧਾਨ ਬਾਬਾ ਧਾਰਮਿਕ ਪ੍ਰਬੰਧਕ ਕਮੇਟੀ ਤੇ ਸਾਡੇ ਚੇਅਰਮੈਨ ਵੀ ਮੌਜੂਦ ਆ।
ਦੇਖ ਪਾ ਰਹੇ ਹੋ।
ਔਰ ਪੂਜਾ ਕੀਤੀ ਜਾ ਰਹੀ ਹੈ।
ਆਪਣੀ ਪੂਜਾ ਦੀ ਪੂਜਾ ਕਰ ਰਿਹਾ, ਨਮਨ ਕਰ ਰਿਹਾ।
ਔਰ ਦੁਸਹਿਰੇ ਦੇ ਰਸ਼ ਵੀ ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਪੂਰੇ ਦਾ ਪੂਰਾ ਦੁਸਹਿਰਾ ਜਿਹੜਾ ਆ ਆਪਣੇ ਇਸ ਚੈਨਲ ਤੇ ਦਿਖਾਈਏ।
ਐਂਟਰਟੇਨਮੈਂਟ ਦੀ ਝਾਕੀ ਰਾਜਕੁਮਾਰ ਜੀ ਦੁੱਗਲ, ਜਿਹੜੇ ਦੁਬਈ ਦੇ ਵਿੱਚ ਰਹਿੰਦੇ ਹੋਏ ਵੀ ਜਦੋਂ ਵੀ ਦੁਸਹਿਰਾ ਆਉਣਾ,
ਹਾਸੇ ਮਜ਼ਾਕ ਦੀਆਂ ਝਾਕੀਆਂ ਵੀ ਜਿਹੜੀਆਂ ਇਸ ਮੌਕੇ ਤੇ ਨੇ, ਉਹ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਜਿਹੜਾ ਦਿਖਾਵਾਂਗੇ।
ਸੋਨੀਆ ਦੁੱਗਲ ਗਾਰਲੈਂਡ ਪਾਰਟੀ ਬਾਬਾ ਬਾਲਕ ਨਾਥ ਦੀ ਝਾਕੀ ਲੈ ਕੇ ਸਾਡੇ ਕੋਲ ਆ
ਦੇਖ ਪਾ ਰਹੇ ਹੋ Nawanshahr Doaba ਯੂਟਿਊਬ ਚੈਨਲ ਤੇ। ਸਾਡੀ ਕੋਸ਼ਿਸ਼ ਹੈਗੀ ਆ ਕਿ ਪੂਰੇ ਦਾ ਪੂਰਾ ਦੁਸਹਿਰਾ ਜਿਹੜਾ ਆ, ਜਿੰਨੇ ਵੀ ਪਹੁੰਚੇ ਨੇ, ਤੁਹਾਨੂੰ ਇਸ ਚੈਨਲ ਦੇ ਉੱਪਰ ਦਿਖਾਇਆ ਜਾਵੇ।
ਉਹਨਾਂ ਵਿੱਚ ਹਾਜ਼ਰੀ ਲਾਉਂਦੇ ਆ। ਸਾਡੇ ਭੈਣ ਜੀ ਵੀ ਅੱਗੇ ਤਾਂ ਆਉਂਦੇ ਸੀ, ਹਰਿੰਦਰ ਕੌਰ ਜੀ ਬਰਾੜ, ਟੈਕਸ ਡਿਪਾਰਟਮੈਂਟ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਅਹੁਦਾ ਸੀ, ਹਰ ਸਾਲ ਹਾਜ਼ਰੀ ਲਾਉਂਦੇ ਸੀ, ਲੇਕਿਨ ਇਸ ਵਾਰ ਉਹ ਬਿਜ਼ੀ ਸ਼ਡਿਊਲ ਦੇ ਵਿੱਚ ਨਹੀਂ ਆ ਸਕੇ। ਉਹਨਾਂ ਦੇ ਬ੍ਰਦਰ ਸੁਖਜਿੰਦਰ ਸਿੰਘ ਜੀ ਸਰਾਂ, ਅਸੀਂ ਧੰਨਵਾਦ ਕਰਦੇ ਹਾਂ ਪੂਰੀ ਕਮੇਟੀ ਇਹਨਾਂ ਦਾ। ਜੈ ਸ਼੍ਰੀ ਰਾਮ।
ਮਹਾਬਲੀ ਰਾਵਣ ਆਪਣੇ ਪੂਰਵਜਾਂ ਨੂੰ ਨਮਸਕਾਰ ਕਰਦੇ ਹੋਏ ਆਪਣੀ ਜਨਤਾ ਦੇ ਰੂਬਰੂ ਹੁੰਦੇ ਜਾ ਰਹੇ ਆ।
Nawanshahr Doaba ਯੂਟਿਊਬ ਚੈਨਲ ਤੇ ਤੁਸੀਂ ਦੇਖ ਪਾ ਰਹੇ ਹੋ।
ਰਾਜਾ ਜੀ, ਰਾਜਾ ਜੀ, ਮਹਾਬਲੀ ਰਾਵਣ ਜੀ, ਪਬਲਿਕ ਤੁਹਾਡਾ ਵੇਟ ਕਰ ਰਹੀ ਆ। ਪ੍ਰਣਾਮ ਸਵੀਕਾਰ ਕਰੋ ਜੀ। ਮਹਾਬਲੀ ਰਾਵਣ ਆਪਣੀ ਸ਼ਲਾਘਾ ਦੇ ਵਿੱਚ ਤੁਹਾਨੂੰ ਪ੍ਰਣਾਮ ਕਰ ਰਹੇ ਆ, ਆਪਣੀ ਜਨਤਾ ਜਨਾਰਦਨ, ਕਿਉਂਕਿ ਸਭ ਤੋਂ ਬੜੀ ਜਨਤਾ ਜਨਾਰਦਨ ਆ ਜਿਹੜੀ।
ਔਰ ਤੁਸੀਂ ਦੇਖ ਪਾ ਰਹੇ ਹੋ ਔੜ ਤੋਂ 192ਵਾਂ ਦੁਸਹਿਰਾ ਮੇਲਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਰਸ਼ ਦੇਖ ਸਕਦੇ ਹੋ, ਭਾਰੀ ਰਸ਼ ਦੂਰ ਤੱਕ, ਜਿੱਥੋਂ ਜਿੱਥੋਂ ਤੱਕ ਵੀ ਨਜ਼ਰ ਜਾਏਗੀ। ਔਰ Nawanshahr Doaba ਯੂਟਿਊਬ ਚੈਨਲ ਦੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਦਿਖਾਈ।
ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਪ੍ਰਣਾਮ ਕਰ ਰਹੇ ਆ, ਪ੍ਰਣਾਮ ਸਵੀਕਾਰ ਕਰੋ ਜੀ। ਚਾਰਾਂ ਪ੍ਰਣਾਮ ਕਰ ਰਹੇ ਆ, ਪ੍ਰਣਾਮ ਸਵੀਕਾਰ। ਮੋਹਨ ਮਨੀ, ਸਾਬਕਾ ਸਰਪੰਚ ਜੀਵਨ ਕੁਮਾਰ ਬਿੱਟੂ ਜੀ ਦੇ ਸੁਪੁੱਤਰ ਜੀ।
ਓਨਰ ਡਾਕਟਰ ਰਕੇਸ਼ ਜੀ ਤੇ ਡਾਕਟਰ ਅਕਸ਼ੈ ਜੀ, 24 ਐਕਸ ਐਮਐਲਏ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ, ਨਾਲ ਉਹਨਾਂ ਦੇ ਵਿਸ਼ਾਲ ਸਿੰਘ ਜੀ ਆਨੰਦ ਤੇ ਸਾਡੇ ਕੋਲ ਸਟੇਜ
ਅੱਗੇ ਭ੍ਰਮਣ ਕਰ ਰਿਹਾ ਹੈ, ਘੁੰਮ ਰਿਹਾ ਜੀ। ਉਸ ਵੇਲੇ ਦਾ ਸੀਨ ਬਦਲ ਕੇ, ਕਿਉਂਕਿ ਉਹਨਾਂ ਸਾਰੇ ਹੱਥ। ਹੈਲੋ। ਸ਼ਹਿਰ ਤੋਂ ਜੀ, 4 ਨੰਬਰ ਗਲੀ ਜੀ, ਜਿਹੜੇ ਮਹਾਬਲੀ ਰਾਵਣ ਦੀ ਸੈਨਾ ਦੇ ਵਿੱਚ ਘੋੜੀਆਂ ਲੈ ਕੇ ਤੇ ਇਹ ਗੋਲਡਨ ਕਲਰ ਦਾ ਰਥ ਲੈ ਕੇ ਤਿਆਰ ਨੇ। ਅੱਜ ਸਭ ਕੁਝ ਗੋਲਡਨ ਗੋਲਡਨ ਹੈ ਜੀ। ਭਗਵਾਨ ਰਾਮ ਵੀ ਗੋਲਡਨ ਗੋਲਡਨ ਆ, ਹਿਰਨ ਵੀ ਗੋਲਡਨ ਗੋਲਡਨ ਆ, ਮਹਾਬਲੀ ਦਾ ਜਿਹੜਾ ਬਾਣਾ ਆ ਉਹ ਵੀ ਗੋਲਡਨ ਗੋਲਡਨ ਆ, ਹਨੂਮਾਨ ਜੀ ਦੀ ਗਦਾ ਵੀ ਗੋਲਡਨ ਗੋਲਡਨ ਆ। ਤੁਸੀਂ ਵੀ ਸਾਰੇ ਗੋਲਡਨ ਗੋਲਡਨ ਹੋ। ਤਾਂ ਅੱਜ ਪੂਰਾ ਇਹ ਗੋਲਡਨ ਕਲਰ ਵਿਸ਼ਾਲ ਆਨੰਦ ਜੀ, ਸਾਬਕਾ ਪੰਚ, ਸਾਬਕਾ ਪ੍ਰਧਾਨ ਦੁਸਹਿਰਾ ਕਮੇਟੀ ਜੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।